ਆਪ ਦੇਖ ਰਹੇ ਹਾਂ ਪਾਵਨ ਵਾਲਮੀਕ ਤੀਰਥ ਅੰਮ੍ਰਿਤਸਰ, ਜਿੱਥੇ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਆਓ ਅਸੀਂ ਇਸ ਦੀ ਅੰਦਰ ਦੀ ਕਵਰ ਕਰਕੇ ਆਪ ਦੇ ਜਾਣਨ ਤੇ ਕਰਾਂਗੇ ਇਹਦੇ ਇਤਿਹਾਸ ਬਾਰੇ। ਪੰਜਾਬ ਪੁਲਿਸ ਦੇ ਸਤਿਕਾਰਯੋਗ ਸਾਡੇ ਮੁਲਾਜ਼ਮ, ਜੋ ਮੇਲਾ ਚੱਲ ਰਿਹਾ ਵਾ ਆਪਣੇ ਰਾਮ ਤੀਰਥ, ਬਹੁਤ ਬੜੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾ ਰਹੇ, ਉਹ ਆਪਣਾ ਫਰਜ਼ ਸਮਝਦੇ ਹੋਏ ਬੜੇ ਸ਼ਾਂਤਮਈ ਢੰਗ ਦੇ ਨਾਲ ਮੇਲੇ ਦੀਆਂ ਰੌਣਕਾਂ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਅੰਮ੍ਰਿਤਸਰ ਨਾਲ, ਜਿਸ ਦੀ ਅੱਜ ਕਵਰਿੰਗ ਜੋ ਲਾਈਵ ਆਪਾਂ ਰਾਮ ਤੀਰਥ ਤੋਂ ਕੀਤਾ ਜਾ ਰਿਹਾ। ਤੇ ਸਰ ਜੀ, ਥੋੜ੍ਹਾ ਜਿਹਾ ਇੱਕ ਮੈਸੇਜ ਦਿਓ, ਬੜਾ ਵਧੀਆ ਮੇਲਾ ਚੱਲ ਰਿਹਾ ਜੀ। ਹਾਂਜੀ, ਸ਼ੁਭ ਨਾਮ ਜੀ?
ਹਾਂਜੀ, ਨਮਸਕਾਰ ਜੀ, ਮੈਂ ASI Subhash Chandra.
ਜੀ ਸਰ ਜੀ।
ਅੱਜ ਰਾਮ ਤੀਰਥ ਜਿਹੜਾ ਮੇਲਾ ਇੱਕ ਇਤਿਹਾਸਕ ਮੰਦਿਰ ਹੈ, ਹਾਂਜੀ। ਜਿੱਥੇ ਲੋਕ ਪੂਰੇ ਇੰਡੀਆ ਦੇ ਵਿੱਚੋਂ ਦਰਸ਼ਨ ਦੀਦਾਰ ਕਰਨ ਆ ਰਹੇ ਨੇ। ਹਾਂਜੀ। ਤੇ ਬਹੁਤ ਚੰਗਾ ਲੱਗ ਰਿਹਾ, ਸੰਗਤ ਦਰਸ਼ਨ ਕਰ ਰਹੀ ਆ ਭਗਵਾਨ ਵਾਲਮੀਕੀ ਜੀ ਦੇ ਜਾਂ ਹੋਰ ਜਿੰਨੇ ਵੀ ਇੱਥੇ ਸਾਡੇ ਦੇਵੀ ਦੇਵਤੇ ਹੋਏ ਨੇ, ਉਹਨਾਂ ਦੇ ਦਰਸ਼ਨ ਕਰ ਰਹੇ ਨੇ, ਬਹੁਤ ਚੰਗਾ ਲੱਗ ਰਿਹਾ। ਸੋ ਮੇਲਾ ਮੁਬਾਰਕ ਹੋਵੇ ਜੀ।
Thank you. ਪ੍ਰਧਾਨ ਸਾਹਿਬ, ਚਲੋ ਨਾਲ ਨਾਲ ਔਰ ਲਾਈਵ ਹੋ ਰਹੇ ਹੈ ਪ੍ਰਧਾਨ ਜੀ ਸਾਡੇ ਨਾਲ, ਔਰ ਗੁਰੂ ਸਾਹਿਬ ਦਾ ਜਿਹੜਾ ਅਟੁੱਟ ਲੰਗਰ ਸ੍ਰੀ ਗੁਰੂ ਵਾਲਮੀਕ ਆਸ਼ਰਮ ਦੇ ਵਿੱਚ ਵਰਤਾਇਆ ਔਰ ਛਕਾਇਆ ਜਾ, ਜਿਸ ਦੀ ਲਾਈਵ ਤਸਵੀਰਾਂ ਅਸੀਂ ਸ੍ਰੀ ਵਾਲਮੀਕ ਭਗਵਾਨ ਦੇ ਆਸ਼ਰਮ ਜੋ ਰਾਮ ਤੀਰਥ ਆ, ਇੱਥੇ ਦੇਖਿਆ ਜਾਵੇ ਔਰ ਇੱਥੇ ਜਲੇਬੀ ਦਾ ਜਿਹੜਾ ਸੰਗਤਾਂ ਨੂੰ ਵਰਤਾਇਆ ਜਾ ਰਿਹਾ, ਉਹਦੇ ਨਾਲ ਹੀ ਜਿਹੜਾ ਚੱਲ ਰਹੇ ਨੇ ਚਾਵਲ ਕੜ੍ਹੀ ਦਾ ਲੰਗਰ ਚੱਲ ਰਿਹਾ। ਔਰ ਅੱਗੇ ਦੇਖਿਆ ਜਾਵੇ ਕਿ ਸੇਵਾਦਾਰਾਂ ਵੱਲੋਂ ਵੇਖੋ ਕਿੰਨਾ ਪਿਆਰ ਦੇ ਨਾਲ ਛਕ ਰਹੇ ਔਰ ਸੇਵਾਦਾਰ ਛਕਾ ਰਹੇ ਆ। ਔਰ ਅੰਦਰ ਚੱਲਦੇ ਹਾਂ, ਲੈ ਕੇ ਆਪਾਂ ਚੱਲਦੇ ਹਾਂ ਲੈ ਕੇ। ਆਓ ਅੰਦਰ ਅਸੀਂ ਉਹ ਚੱਲਦੇ ਜਿੱਥੇ ਬਣ ਰਿਹਾ ਹੈ ਗੁਰੂ ਸਾਹਿਬ ਜੀ ਦਾ ਅਟੁੱਟ ਲੰਗਰ ਪ੍ਰਸ਼ਾਦ ਜੋ ਛਕਾਇਆ ਔਰ ਵਰਤਾਇਆ ਜਾ ਰਿਹਾ ਸੇਵਾਦਾਰਾਂ ਨੂੰ। ਅਸੀਂ ਸਾਡੇ ਨਾਲ ਜੁੜ ਚੁੱਕੇ ਨੇ ਜੀ ਸੁਭਾਸ਼ ਚੰਦਰ ਜੀ, ਜੋ ਪ੍ਰੈਜ਼ੀਡੈਂਟ ਨੇ ਔਰ ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਵਰਤਾ ਰਹੇ ਔਰ ਰਾਮ ਤੀਰਥ ਦੇ ਮੇਲੇ ਦੇ ਜੋੜ ਮੇਲਾ ਕਰ ਜੋ ਸਾਲਾਨਾ ਲੱਗ ਰਿਹਾ।
100 ਸਾਲ ਤੋਂ ਚੱਲ ਰਿਹਾ।
100 ਸਾਲ ਲਗਾਤਾਰ ਸਾਲਾਨਾ 100 ਸਾਲ ਤੋਂ ਜਿਹੜਾ ਚੱਲ ਰਿਹਾ। ਆਪਾਂ ਉਹ ਗੱਲ ਕਰਦੇ ਹਾਂ ਜੀ। ਹਾਂਜੀ ਸਰ ਜੀ, ਅੱਜ ਦਾ ਜਿਹੜਾ ਲੰਗਰ ਭੰਡਾਰਾ ਵਰਤਾ ਰਹੇ, ਛਕਾ ਰਹੇ ਆ, ਇਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ?
ਮੈਸੇਜ ਇਹ ਹੈ ਜੀ, ਜਨਤਾ ਬੜੀ ਵਧੀਆ ਹੈ, ਦੁਨੀਆ ਬੜੀ ਵਧੀਆ ਹੈ, ਰਾਮ ਤੀਰਥ ਬਹੁਤ ਵਧੀਆ ਜਗ੍ਹਾ ਹੈ। ਸਾਡੇ ਰਾਮ ਤੀਰਥ ਦੇ ਵਿੱਚ ਰਾਮ ਜੀ ਦਾ ਨਾਂ ਚੱਲਣਾ ਚਾਹੀਦਾ ਹੈ, ਹਨੂੰਮਾਨ ਜੀ ਦਾ ਨਾਂ ਚੱਲਣਾ ਚਾਹੀਦਾ ਹੈ, ਰਿਸ਼ੀ ਵਾਲਮੀਕੀ ਦਾ ਚੱਲਣਾ, ਸਭ ਨਾਮ ਚੱਲਣੇ ਚਾਹੀਦੇ ਨੇ, ਭਗਵਾਨ ਦਾ ਨਾਂ। ਔਰ ਮਾਤਾ ਸੇਵਾ ਦੇਵੀ ਦਾ ਲੰਗਰ ਹੈ, ਸਾਡੇ ਜਨਮ ਤੋਂ ਪਹਿਲਾਂ ਦਾ ਲੱਗ ਰਿਹਾ।
ਇੱਕ ਜਨਾਬ ਜਿਹੜਾ ਇਤਿਹਾਸ ਨਾਲ ਪੁਰਾਤਨ ਇਤਿਹਾਸ ਜਿਹਾ ਮਾਤਾ ਸੀਤਾ ਜੀ ਆਏ ਸੀ, ਰਾਮਚੰਦਰ ਜੀ, ਇਹਦੇ ਬਾਰੇ ਕੁਝ ਵਿਆਖਿਆ ਆਪਾਂ ਜਾਣੇ ਤੇ ਕਰੀਏ।
ਵਿਆਖਿਆ, ਲਵ ਕੁਸ਼ ਦਾ ਜਨਮ ਸਥਾਨ ਹੈ ਇੱਥੇ।
ਸੀਤਾ ਮਾਤਾ ਆਏ ਨੇ, ਉਸ ਤੋਂ ਬਾਅਦ ਰਾਮਚੰਦਰ ਜੀ ਆਏ ਨੇ। ਪਹਿਲਾਂ ਸੀਤਾ ਮਾਤਾ ਜੀ ਨੇ ਲਵ ਕੁਸ਼ ਨੂੰ ਜਨਮ ਦਿੱਤਾ ਇੱਥੇ, ਔਰ ਮੁੜ ਕੇ ਰਾਮਚੰਦਰ ਜੀ ਆਏ ਨੇ। ਔਰ ਇਸ ਧਰਤੀ ਹਨੂਮਾਨ ਜੀ ਨੇ ਇਸ ਸਰੋਵਰ ਨੂੰ ਮਤਲਬ ਆਪਣੀ ਕਹੀ ਦੇ ਨਾਲ ਕੱਢਿਆ ਸੀ ਔਰ ਸੀਤਾ ਮਾਤਾ ਦੇ ਵਾਸਤੇ ਨਹਾਉਣ ਧੋਣ ਵਾਸਤੇ, ਪਾਣੀ ਪੀਣ ਦਾ ਸਾਰਾ ਹੀ ਇੰਤਜ਼ਾਮ ਕੀਤਾ, ਬੱਚਿਆਂ ਵਾਸਤੇ ਨਹਾਉਣ ਧੋਣ ਵਾਸਤੇ। ਔਰ ਇਹ ਪੁਰਾਣੀ ਪਰੰਪਰਾ ਇੱਥੇ ਚੱਲ ਰਹੀ ਹੈ। ਸਾਡੇ ਜਨਮ ਤੋਂ ਪਹਿਲਾਂ ਦਾ ਜਨਮ, ਸਾਡੇ ਵੱਡੇ ਲੋਕ, ਸਾਡੇ ਵੱਡੇ ਜਿਹੜੇ ਮਾਤਾ ਪਿਤਾ ਸਨ, ਇਹ ਲੰਗਰ ਦੀ ਪਰੰਪਰਾ ਚਲਾ ਰਹੇ ਨੇ ਔਰ ਜਿਹਦੇ ਵਿੱਚ ਅਸੀਂ ਸ਼ਾਮਲ ਹੋ ਰਹੇ ਹਾਂ ਔਰ ਮਾਤਾ ਸੇਵਾ ਦੇਵੀ ਦੇ ਲੰਗਰ ਦਾ ਨਾਮ ਦਿੱਤਾ ਹੈ।
ਪ੍ਰਧਾਨ ਜੀ, ਇੱਕ ਜੋ ਮਾਤਾ ਜੀ ਦਾ ਸੇਵਾ ਜੋ ਚੱਲ ਰਹੀ ਲੰਗਰ ਦੇਵੀ ਜੀ, ਮਾਤਾ ਦੇਵੀ ਜੀ ਦਾ ਲੰਗਰ ਚੱਲ ਰਿਹਾ।
ਇਹ ਸਾਡੀ ਮਾਤਾ ਜੀ ਦਾ ਨਾਮ ਹੈ।
ਅੱਛਾ ਜੀ, ਪੂਜਣਯੋਗ ਮਾਤਾ ਜੀ ਜਿਹੜੇ ਆ।
ਮੇਰੇ ਮਾਤਾ ਜੀ ਨੇ, ਮੇਰੇ ਮਾਤਾ ਜੀ ਨੇ।
ਹਾਂਜੀ, ਹਾਂਜੀ।
ਮੈਂ ਉਹਨਾਂ ਦਾ ਬੇਟਾ ਹਾਂ। ਜੀ, ਜੀ। ਸਰਦਾਰੀ ਲਾਲ ਜੀ ਮੇਰੇ ਪਿਤਾ ਜੀ ਨੇ, ਦੋਵੇਂ ਸਵਰਗੀ ਵਾਸ। ਹਾਂਜੀ। ਸਵਰਗਵਾਸ ਹੋਏ ਨੇ ਔਰ ਉਹਨਾਂ ਦੀ ਪਰੰਪਰਾ ਨੂੰ ਅਸੀਂ ਨਿਭਾ ਰਹੇ ਹਾਂ।
ਜੀ, ਹਾਂਜੀ, ਜੀ। ਤੇ ਇਹਦੇ ਵਿੱਚ ਕੀ ਕੀ ਪਦਾਰਥ ਬਣਾਏ ਗਏ ਲੰਗਰ ਜੋ ਸੰਗਤਾਂ ਨੂੰ ਛਕਾਇਆ ਜਾ ਰਿਹਾ ਜੀ?
ਲੰਗਰ 'ਚ ਹਰ ਤਰ੍ਹਾਂ ਦਾ ਪਦਾਰਥ ਬਣਿਆ। ਵਿਆਹ ਸ਼ਾਦੀਆਂ ਦੇ ਵੀ ਇੰਨਾ ਸਮਾਨ ਨਹੀਂ ਬਣਦਾ ਜੋ ਸਾਡੇ ਲੰਗਰ 'ਚ ਬਣਦਾ। ਜਲੇਬੀ ਬਣਦੀ ਹੈ, ਖੀਰ ਬਣਦੀ ਹੈ, ਲੱਡੂ ਬਣਦੇ ਨੇ, ਬ੍ਰੈਡ ਪੀਸ ਬਣਦੇ ਨੇ, ਰੋਟੀ ਬਣਦੀ ਹੈ, ਦਾਲ ਬਣਦੀ ਹੈ, ਪੂੜੀ ਬਣਦੀ, ਫੁਲਕਾ ਬਣਦਾ ਹੈ ਔਰ ਸਬਜ਼ੀਆਂ, ਪਨੀਰ ਬਣਦਾ ਹੈ, ਮਟਰ ਬਣਦੇ ਹੈ, ਛੋਲੇ ਬਣਦੇ ਹੈ, ਸਭ ਹਰ ਤਰ੍ਹਾਂ ਦੇ। ਰੋਜ਼ ਦੇ ਰੋਜ਼ ਨਵੀਂ ਨਵੀਂ ਚੀਜ਼ਾਂ ਲੱਗਦੀਆਂ। 4-5 ਦਿਨ ਲਗਾਤਾਰ ਰਾਤ ਦਿਨ ਲੰਗਰ
ਕਦੋਂ ਤੋਂ ਆਰੰਭ ਕੀਤਾ ਜੀ ਲੰਗਰ?
ਇਹ ਲੰਗਰ ਮੇਰੇ ਜਨਮ ਤੋਂ ਪਹਿਲਾਂ, ਮੇਰੀ 76
ਨਹੀਂ, ਅੱਜ ਜਦੋਂ ਅੱਜ ਇਹ ਸ਼ੁਰੂ ਕਰ ਰਿਹਾ ਭੰਡਾਰਾ, ਆਪਾਂ ਕਿੱਦੋਂ ਤੋਂ ਸ਼ੁਰੂ ਕੀਤਾ ਜੀ?
ਇਹ ਸਵੇਰੇ 7 ਵਜੇ ਤੋਂ ਚਾਹ ਪਾਣੀ ਤੋਂ ਲੱਗ ਕੇ ਰਾਤੀ 11 ਵਜੇ ਤੱਕ।
ਤੇ ਕਿੰਨੇ ਦਿਨ ਰਹਿਣਾ ਜੀ ਲਗਾਤਾਰ?
ਬਸ ਇਹ ਅੱਜ ਚੌਥਾ ਦਿਨ ਹੈ, ਅੱਜ ਸ਼ਾਮ ਨੂੰ ਅਸੀਂ ਸਮਾਪਤ ਕਰ ਦੇਣਾ ਐਤਵਾਰ ਨੂੰ।
ਹੋਰ ਕੋਈ ਮੈਸੇਜ ਆਪਾਂ ਜਨਰੇਸ਼ਨ ਨੂੰ ਦੇਣਾ ਚਾਹੁੰਦੇ ਹਾਂ, ਨਵੀਂ ਨਵੀਂ ਜਨਰੇਸ਼ਨ
ਇਹੋ ਹੀ ਹੈ, ਇਸ ਧਰਤੀ ਦੇ ਵਿੱਚ ਬੜੀ ਜਾਨ ਹੈ ਔਰ ਇਸ ਧਰਤੀ ਨੂੰ ਜਿਹੜਾ ਮੰਨੇਗਾ, ਉਹ ਆਨੰਦ ਪਾਵੇਗਾ।
ਲਓ ਜੀ, ਸਾਡੇ ਨਾਲ ਜੋ ਪ੍ਰਧਾਨ ਸਾਹਿਬ ਆ, ਜਿਨ੍ਹਾਂ ਦੀ ਇਹ ਦੇਖੇ ਜਾਂ ਲਾਈਵ ਤਸਵੀਰਾਂ ਦੇਖ ਰਹੇ ਆ, ਮਾਤਾ ਸੇਵਾ ਦੇਵੀ ਜੀ, ਜੋ ਲੰਗਰ 100 ਸਾਲ ਤੋਂ ਵੀ ਕਈ ਸਾਲ ਹੋ ਗਏ ਇਹਨਾਂ ਨੂੰ ਵਰਤਾ ਰਹੇ ਆ, ਉਹਨਾਂ ਦੇ ਜਿਹੜੇ ਉੱਤਰਾਧਿਕਾਰੀ ਆ, ਜੋ ਪ੍ਰਧਾਨ ਜੀ ਕਰ ਰਹੇ ਆ, ਸਵਰਗੀ ਸ੍ਰੀ ਜਿਹੜੇ ਉੱਤਰਾਧਿਕਾਰੀ ਜੀ, ਉਹਨਾਂ ਦਾ ਹੁਕਮ, ਉਹਨਾਂ ਦੇ ਆਸ਼ੀਰਵਾਦ ਦੀ ਪਰੰਪਰਾ ਨਿਭਾ ਰਹੇ ਆ, ਜਿਹਦੀ ਲਾਈਵ ਤਸਵੀਰਾਂ ਅਸੀਂ ਜੋ ਰਾਮ ਤੀਰਥ, ਜੋ ਸ੍ਰੀ ਵਾਲਮੀਕ ਆਸ਼ਰਮ ਦਾ ਔਰ ਰਾਮਚੰਦਰ ਜੀ ਦੇ ਸਾਹਿਬਜ਼ਾਦੇ ਜੋ ਇੱਥੋਂ ਲਵ ਕੁਸ਼ ਜੀ, ਉਹਨਾਂ ਦੀ ਇੱਥੇ ਸਿੱਖਿਆ ਔਰ ਸ਼ਾਸਤਰ ਵਿੱਦਿਆ ਨਿਪੁੰਨ ਹੋਏ ਸਨ ਤੇ ਉਹ ਉਹਨਾਂ ਦੀ ਜਿਹੜੀ ਲਾਈਵ ਤਸਵੀਰਾਂ ਅਸੀਂ ਰਾਮ ਤੀਰਥ ਤੋਂ ਦਿਖਾ ਰਹੇ ਹਾਂ, ਜਿਸ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਬਲਜੀਤ ਸਿੰਘ, ਅੰਮ੍ਰਿਤਸਰ। ਆਹ ਦੇਖਿਆ ਜਾਵੇ ਕਿ ਜਿਹੜੇ ਜਲੇਬ ਦੇ ਲੰਗਰ ਆ, ਕਿੱਡੇ ਪਿਆਰ ਦੇ ਨਾਲ ਵਰਤਾਏ ਜਾ ਰਹੇ ਆ ਸਮੂਹ ਸੰਗਤਾਂ ਨੂੰ। ਆਹ ਦੇਖਦੇ ਜੋ ਕਹਿੰਦੇ ਗੁਰੂ ਸਾਹਿਬ ਦੀ ਲੋਅ ਤਪ ਰਹੀ ਆ, ਜਿੱਥੇ ਸਾਡੇ ਭੈਣ ਜੀ ਔਰ ਬੀਬੀਆਂ ਵੱਲੋਂ ਲੰਗਰ ਤਿਆਰ।
ਦਰਬਾਰ ਸਾਹਿਬ ਦੇ ਲਾਂਗਰੀ ਨੇ, ਪ੍ਰਧਾਨ ਸਰਦਾਰ ਅਮਰੀਕ ਸਿੰਘ ਜੀ।
ਆਹ ਲਓ ਜੀ, ਸਾਡੇ ਹਰੀਕਾ ਮੰਦਰ ਜੋ ਸ੍ਰੀ ਦਰਬਾਰ ਸਾਹਿਬ, ਹਰਿ ਕਾ ਮੰਦਰ, ਸ੍ਰੀ ਦਰਬਾਰ ਸਾਹਿਬ, ਉੱਥੋਂ ਦੇ ਲਾਗਰੀ ਪਹੁੰਚੇ, ਅਸੀਂ ਗੱਲ ਕਰਾਂਗੇ। ਸ਼ੁਭ ਨਾਮ ਤੁਹਾਡਾ ਕੀ ਜੀ?
ਸਰਦਾਰ ਅਮਰੀਕ ਸਿੰਘ ਜੀ।
ਸਰਦਾਰ ਅਮਰੀਕ ਸਿੰਘ ਜੀ, ਤੁਸੀਂ ਉੱਥੋਂ ਆਏ ਜੇ, ਸੇਵਾ ਨਿਭਾ ਰਹੇ ਰਾਮ ਤੀਰਥ।
ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰਬੰਧ ਹੈ ਜੀ ਬਾਊ ਹੁਣਾਂ ਦਾ। ਹਾਂਜੀ। ਬੜੀ ਵਧੀਆ ਸੰਗਤ ਚੱਲਣ ਡਈ ਆ, ਰਾਸ਼ਨ ਪਾਣੀ ਖੁੱਲ੍ਹਾ, ਦਾਲ ਸਬਜ਼ੀ ਵਧੀਆ, ਹਰ ਇੱਕ ਚੀਜ਼ ਵਧੀਆ ਜੀ, ਰਸਦ ਖੁੱਲ੍ਹੀ ਆ, ਸਾਰੀ ਸੰਗਤ ਖਾਣ ਡਈ ਆ, ਬੜੇ ਪ੍ਰੇਮ ਨਾਲ ਛਕਣ ਡਈ ਆ, ਬਾਊ ਹੋਣੀ ਲਾਗੇ ਛਕਾਉਣ ਡਏ, ਬਹੁਤ ਵਧੀਆ ਕੰਮ ਹੈ ਜੀ।
ਜੀ, ਇਹ ਸਾਲਾਨਾ ਚਲਾ ਰਿਹਾ ਜੀ ਲੰਗਰ?
ਹਰ ਸਾਲ ਜੀ, ਹਰ ਸਾਲ ਜੀ।
ਲੋ, ਸਰਦਾਰ ਅਮਰੀਕ ਸਿੰਘ ਜੋ ਸ੍ਰੀ ਦਰਬਾਰ ਸਾਹਿਬ ਤੋਂ ਆਏ ਨੇ ਤੇ ਇੱਥੇ ਲੋਅ ਤਪ ਰਹੀ ਆ। ਗੁਰੂ ਨਾਨਕ ਪਾਤਸ਼ਾਹ ਜੋ ਸਜਿਆ ਔਰ ਨਵਾਜਿਆ ਲੰਗਰ ਪ੍ਰਸ਼ਾਦ, ਗੁਰੂ ਨਾਨਕ ਪਹਿਲੀ ਪਾਤਸ਼ਾਹੀ ਤੋਂ ਚੱਲਿਆ, ਆਰੰਭ ਹੋਇਆ ਔਰ ਲਗਾਤਾਰ ਹੀ ਇਹ ਪਰੰਪਰਾ ਚੱਲ ਰਹੀ ਆ। ਲਾਈਵ ਤਸਵੀਰ ਦਿਖਾ ਰਹੇ ਹਾਂ ਜਿੱਥੇ ਹਲਵਾਈਆਂ ਵੱਲੋਂ ਬੜੇ ਪਿਆਰ ਦੇ ਨਾਲ ਜੋ ਸੰਗਤਾਂ ਨੂੰ ਛਕਾ ਰਹੇ ਆ ਪੂੜੀਆਂ ਔਰ ਤਿਆਰ ਕੀਤੀਆਂ ਜਾ ਰਹੀਆਂ। ਤੁਹਾਡਾ ਨਾਂ ਕੀ ਹੈ ਬਾਊ ਜੀ?
ਰੇਸ਼ਮ ਸਿੰਘ ਜੀ।
ਹਾਂਜੀ, ਵਧੀਆ। ਸਵੇਰ ਦਾ ਚੱਲ ਰਿਹਾ, ਕਿੰਨੇ ਦਿਨ ਲਗਾਤਾਰ ਹੋ ਗਏ ਜੀ?
3 ਦਿਨ ਹੋ ਗਏ ਜੀ ਸਾਨੂੰ।
ਲਓ ਜੀ, ਅਸੀਂ ਹੋਰ ਇੱਕ ਗੱਲ ਕਰਦੇ ਹਾਂ, ਜਿਹੜੇ ਹੈੱਡ ਮੇਨ ਹਲਵਾਈ ਆ ਔਰ ਜਿਸ ਤਰ੍ਹਾਂ ਤਿਆਰ ਇੱਕ ਬਿਲਡਿੰਗ ਕਰਦੇ, ਇਸ ਤਰ੍ਹਾਂ ਇਹ ਇੱਕ ਭੋਜਨ ਨੂੰ ਤਿਆਰ ਕੀਤਾ ਜੋ ਸੰਗਤਾਂ ਨੂੰ ਛਕਾਇਆ ਜਾ ਰਿਹਾ। ਸ਼ੁਭ ਨਾਮ ਕੀ ਤੁਹਾਡਾ?
ਨੰਦ ਕਿਸ਼ੋਰ।
ਹਾਂਜੀ।
ਹਾਂਜੀ।
ਤੁਹਾਡਾ ਨਾਮ ਹੀ ਪਰਮਾਤਮਾ ਨੇ ਬੜਾ ਵਧੀਆ, ਆਨੰਦ ਕਿਸ਼ੋਰ ਜੀ। ਆਹ ਸੰਗਤਾਂ 'ਚ ਆਨੰਦ ਵਰਤਾ ਰਹੇ ਤੁਸੀਂ, ਹਾਂਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਸ ਲੰਗਰ ਬਣ ਰਿਹਾ ਜੀ। ਹਾਂਜੀ। ਰਾਤ ਦਿਨ ਚੱਲ ਰਿਹਾ ਜੀ।
ਹਾਂਜੀ।
ਹਾਂਜੀ।
ਤੇ ਪ੍ਰਧਾਨ ਜੀ ਨੇ ਕਦੋਂ ਤੋਂ ਸੇਵਾ ਨਿਭਾ ਰਹੇ ਲੰਗਰ ਦੀ?
ਹੋ ਗਏ 15 ਸਾਲ ਜੀ।
ਅੱਛਾ ਜੀ।
ਇਹਨਾਂ ਲੰਗਰ 100 ਸਾਲ ਪੁਰਾਣਾ, ਸਾਨੂੰ 15 ਸਾਲ ਹੋ ਗਏ ਕਰਦਿਆਂ ਨੂੰ।
ਤੁਹਾਡਾ ਸ਼ੁਭ ਨਾਮ ਕੀ ਜੀ?
ਬਿੱਟੂ।
ਅੱਛਾ, ਤੁਸੀਂ ਸੇਵਾ ਨਿਭਾ ਰਹੇ ਆ?
ਹਾਂਜੀ, 10 ਸਾਲ ਤੋਂ ਇਹਨਾਂ ਨਾਲ।
ਇਹਨਾਂ ਨਾਲ, ਬਾਊ ਜੀ ਨਾਲ।
ਹਾਂਜੀ।
ਤੇ ਬਹੁਤ ਵਧੀਆ ਚੱਲ ਰਿਹਾ ਪਰ ਸਾਡੇ ਅੱਛਾ ਜੀ, ਹੈੱਡ ਮੈਨੇਜਰ ਸਾਹਿਬ ਆ।
ਬਹੁਤ ਵਧੀਆ। ਇਹ ਰਾਮ ਤੀਰਥ, ਮਥੁਰਾ ਬ੍ਰਿੰਦਾਵਨ, ਹਰਿਦੁਆਰ।
ਅੱਛਾ ਜੀ।
ਬਰਸਾਨਾ ਜੀ। ਹੋਲੀਆਂ 'ਚ।
ਜੀ ਹਾਂਜੀ। ਇਹਦਾ ਮਤਲਬ ਜਦੋਂ ਚੱਲਦੀ ਆ ਸਾਉਣ ਦਾ ਮਹੀਨਾ, ਫਿਰ ਮਾਤਾ ਜੀ ਦੇ
ਸਾਰਾ ਮਹੀਨਾ ਮੇਲਾ ਜਿਹੜਾ ਨਾ, ਇਹ ਦੂਜਾ ਕਿਹੜਾ ਹੁੰਦਾ ਜੀ ਉਹ?
ਸਾਉਣ ਦੇ ਮਹੀਨੇ ਦੇ ਚੱਲਦਾ, ਮਾਤਾ ਜੀ ਦੇ ਲੰਗਰ ਚੱਲਦੇ ਆ।
ਵੀ ਚੱਲਦੇ ਆ।
ਚਿੰਤਪੁਰਨੀ ਦੇ, ਜਵਾਲਾ ਜੀ ਦੇ।
ਸਾਰੇ ਚੱਲਦੇ, ਸਾਰੇ ਚੱਲਦੇ ਆ। ਪੋਹ ਦਾ ਮਹੀਨਾ ਸਾਰਾ ਜਿਹੜਾ ਸਾਡੀ ਦੁਕਾਨ ਤੇ ਲੰਗਰ ਲੱਗਦਾ ਰੋਜ਼ ਸਵੇਰੇ।
ਅੱਛਾ ਜੀ।
ਆਓ ਅੱਗੇ ਚੱਲੀਏ।
ਬਹੁਤ ਜੀ।
ਆਜੋ, ਜਨਤਾ
ਦੇ ਰਹੇ ਆ ਜੋ ਲੰਗਰ ਚੱਲ ਰਿਹਾ ਗੁਰੂ ਸਾਹਿਬ ਦਾ, ਸ੍ਰੀ ਰਾਮ ਤੀਰਥ, ਇੱਥੇ ਸੇਵਾਦਾਰ ਵੱਲੋਂ ਨਾਲ ਜਿਹੜਾ ਬਰਤਨਾਂ ਦੀ ਸੇਵਾ ਨਿਭਾਈ ਜਾ ਰਹੀ ਆ। ਹਾਂਜੀ, ਸ਼ੁਭ ਨਾਮ ਜੀ ਜਨਾਬ ਤੁਹਾਡਾ ਕੀ ਹੈ?
ਵਿਕਾਸ ਖੰਨਾ ਜੀ।
ਅੱਛਾ, ਵਿਕਾਸ ਸ਼ਰਮਾ ਜੀ, ਇਹ ਜਿਹੜਾ ਲੰਗਰ ਗੁਰੂ ਸਾਹਿਬ ਦਾ ਚੱਲ ਰਿਹਾ।
ਹਾਂਜੀ, ਹਾਂਜੀ।
ਵਿਕਾਸ ਖੰਨਾ ਜੀ, ਇਹਦੇ ਬਾਰੇ ਦੱਸੋ ਵੀ ਕਦੋਂ ਦਾ ਚੱਲ ਰਿਹਾ ਜੀ?
ਦੇਖੋ ਜੀ, ਸਾਡੇ ਜੰਮਣ ਤੋਂ ਪਹਿਲੇ ਸਾਡੇ ਪਿਤਾ ਸ਼੍ਰੀ ਆ, ਉਦੋਂ ਦੀ ਇਹਨਾਂ ਨੇ ਇਹ ਸੇਵਾ ਲੀਤੀ ਹੋਈ ਆ ਆਪਣੇ ਵੱਡਿਆਂ ਦੇ ਕਹਿਣ ਤੇ, ਤੇ ਅੱਜ ਤੱਕ ਆਪਣੀ ਪਰੰਪਰਾ ਨਿਭਾ ਰਹੇ ਆ ਤੇ ਬਸ ਚੱਲਦੀ ਰਵੇ ਜੀ, ਗੁਰੂ ਮਹਾਰਾਜ ਦੀ ਮਿਹਰ
ਤੇ ਇਹ ਤੋਂ ਪਹਿਲੇ ਜਿਹੜੀ ਜੀ ਆਪਣੇ ਪਿਤਾ ਜੀ ਜਾਂ ਦਾਦਾ ਜੀ ਚੱਲ ਰਹੀ ਸੀ ਪਰੰਪਰਾ?
ਹਾਂਜੀ, ਹਾਂਜੀ ਜੀ, ਉੱਥੋਂ ਹੀ ਚੱਲਦੀ ਆ ਰਹੀ ਹੈ ਜੀ। ਅੱਗੋਂ ਇਹ ਨਿਭਾ ਰਹੇ ਆ, ਅੱਗੋਂ ਇਹ ਸਾਰੇ ਅਸੀਂ ਇਹਨਾਂ ਦੇ ਬੱਚੇ ਨਾਲ ਇੱਥੇ ਇਹਨਾਂ ਦਾ ਸਹਿਯੋਗ ਦਿੰਦੇ ਆ ਤੇ ਬਸ ਗੁਰੂ ਮਹਾਰਾਜ ਦੀ ਮਿਹਰ ਬਣੀ ਰਵੇ, ਲੰਗਰ ਚੱਲਦੇ ਰਹਿਣ ਜੀ।
ਕਹਿੰਦੇ ਨੇ ਕਿ ਜੋ ਕਹਿੰਦੇ ਕਿ ਸੰਸਕਾਰ ਹੁੰਦੇ ਆ, ਸੰਸਕਾਰ ਹੋਤੇ ਆ ਜੋ ਪਰਿਵਾਰਾਂ ਦੇ, ਖਾਨਦਾਨਾਂ ਦੇ, ਉਹ ਗਾੜੀ ਜਿਹੜੇ ਵੱਡ ਵਡੇਰਿਆਂ ਦੇ ਇਹਨਾਂ ਨੂੰ ਗੁੜ੍ਹਤੀ ਮਿਲੀ ਆ। ਕਹਿੰਦੇ ਗੁੜ੍ਹਤੀ ਪਿੰਡਾਂ ਦੇ ਵਿੱਚ ਕਹਿੰਦੇ ਸੀ ਗੁੜ੍ਹਤੀ ਮਿਲੀ ਆ। ਗੁੜ੍ਹਤੀ ਕਿੱਥੋਂ ਮਿਲੀ ਆ? ਦਾਦਿਆਂ ਪੜਦਾਦਿਆਂ ਤੋਂ। ਤੇ ਇਹ ਸੇਵਾ ਕਰਨ ਦਾ ਮੌਕਾ ਤੁਹਾਨੂੰ ਦਾਦਿਆਂ ਪੜਦਾਦਿਆਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੀ ਦਾਦੇ ਪੜਦਾਦਿਆਂ ਨੇ ਸ਼ੁਰੂ ਕੀਤਾ ਸੀ, ਅਸੀਂ ਉਸ ਤੋਂ ਬਾਅਦ ਉਹਨਾਂ ਦੇ ਪਿੱਛੇ ਪਿੱਛੇ ਚੱਲੀ ਜਾਂਦੇ ਹਾਂ। ਜਿੱਥੋਂ ਤੱਕ ਨਿਭੇਗੀ, ਉੱਥੋਂ ਤੱਕ ਨਿਭਾਵਾਂਗੇ। ਜੋ ਪਰੰਪਰਾ ਸ਼ੁਰੂ ਕਰ ਗਏ ਨੇ, ਗੁਰੂ ਮਹਾਰਾਜ ਜਿੱਥੋਂ ਤੱਕ ਤਾਕਤ ਬਖਸ਼ੇਗਾ, ਅਸੀਂ ਜ਼ਰੂਰ ਭੁਗਤਾਵਾਂਗੇ।
ਲਓ ਜੀ, ਤੁਸੀਂ ਦੇਖ ਰਹੇ ਕਿੱਡਾ ਵਧੀਆ ਪਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਕੀਤਾ। ਇੱਥੋਂ ਦੇ ਇੰਨੇ ਧਨੀ ਆ ਔਰ ਰਾਜੇ ਮਹਾਰਾਜੇ ਹੋਏ ਆ, ਇੱਥੋਂ ਦੇ ਹੁਣ ਵੀ ਚੱਲ ਰਹੇ ਆ ਵਜ਼ੀਰ ਮੰਤਰੀ, ਜਿਹੜਾ ਇੱਕ ਕੀ ਕਿਸੇ ਨੂੰ ਦਾਨ ਦਕਸ਼ਨਾ ਕਰਨ ਤੋਂ ਵਾਂਝਾ ਕੀਤਾ ਜਾ ਰਿਹਾ, ਉਹ ਇਹ ਚੀਜ਼ਾਂ ਨੇ। ਪਰ ਇੱਕ ਇਹ ਪਰਿਵਾਰ ਆ, ਉਹ ਆ ਕਿ ਗੁਰੂ ਸਾਹਿਬ ਨਾਲ ਜੁੜੇ ਆ, ਜਿਨ੍ਹਾਂ ਵੱਲੋਂ ਪਰੰਪਰਾ ਆਪਣੇ ਦਾਦੇ ਪੜਦਾਦਿਆਂ ਦੀ, ਖਾਨਦਾਨੀ ਪਰਿਵਾਰਕ ਨਿਭਾਈ ਰਹੀ ਆ ਸੇਵਾ ਔਰ ਪਰਿਵਾਰਕ ਉਹਨਾਂ ਨਿਭਾਈ ਜਾ ਰਹੀ ਆ। ਦੇਖ ਰਹੇ ਨਾਲ ਇਹਨਾਂ ਦੇ ਨਾਲ ਸੇਵਾਦਾਰਾਂ ਨੂੰ ਕਿੱਡੇ ਪਿਆਰ ਦੇ ਨਾਲ ਪੂੜੀਆਂ ਦਾ ਲੰਗਰ ਔਰ ਚਾਵਲ ਤੇ ਇਹਦੇ ਨਾਲ ਹੀ ਜੋ ਸੰਗਤਾਂ ਨੂੰ ਵਰਤਾਇਆ ਔਰ ਛਕਾਇਆ ਜਾ ਰਿਹਾ। ਔਰ ਅਸੀਂ ਗੱਲ ਕਰਾਂਗੇ ਸਾਡੇ ਇਹ ਜਿਹੜੇ ਸਾਡੇ ਮੁਖੀ ਨੇ ਪਰਿਵਾਰ ਦੇ, ਇਸ ਵੇਲੇ ਉਹਨਾਂ ਨਾਲ ਗੱਲ ਕਰਾਂਗੇ।
ਭਾਈ ਸਾਹਿਬ ਨੇ।
ਸ਼ੁਭ ਨਾਮ ਕੀ ਤੁਹਾਡਾ ਜੀ?
ਕੇਵਲ ਕ੍ਰਿਸ਼ਨ।
ਅੱਛਾ ਜੀ, ਸਰਦਾਰ ਕੇਵਲ ਕ੍ਰਿਸ਼ਨ ਜੀ, ਜਨਾਬ, ਆਹ ਜਿਹੜੀ ਚੱਲ ਰਿਹਾ ਲੰਗਰ ਦੀ ਪਰੰਪਰਾ ਨਿਭਾ ਰਹੇ, ਕਿੰਨਾ ਚਿਰ ਹੋ ਗਿਆ ਜੀ?
ਇਹ ਬਹੁਤ ਸਾਲ ਹੋ ਗਏ ਨੇ।
ਅੱਛਾ ਜੀ।
ਬਹੁਤ ਪੁਰਾਣੇ।
ਤੇ ਇਹ ਵੀ ਜਿਹੜੀ ਇੱਕ ਗੁਰੂ ਸਾਹਿਬ ਨੂੰ ਲਾ ਲਓ ਜਾਂ ਰਾਮ ਵਾਹਿਗੁਰੂ ਇੱਕੋ ਚੀਜ਼ ਆ, ਕਹਿੰਦਾ ਵਾਵੇ ਨਾ ਵਾਸਦੇਵ ਹਰੀ ਜਿਹਨੂੰ ਕਹਿੰਦੇ ਨੇ। ਆਹੇ ਨਾ ਹਰੀ ਕਹਿੰਦਾ, ਗੱਗੇ ਨਾ ਗੋਬਿੰਦ ਰਾਰੇ ਰਾਮ। ਤੇ ਉਹਨੂੰ ਕਹਿੰਦੇ ਵਾਹਿਗੁਰੂ, ਉਹ ਪਰਮਾਤਮਾ ਦਾ ਬਖਸ਼ਿਸ਼ ਆ। ਇਹ ਲੰਗਰ ਜਿਹੜਾ ਉਹਦਾ ਬਖਸ਼ਿਆ, ਤੇ ਇਹ ਜਿਹੜਾ ਕਿੰਨਾ ਸਕੂਨ ਮਿਲਦਾ ਆਪਾਂ ਲੰਗਰ ਲਾ ਕੇ ਸੰਗਤ ਨੂੰ ਸੇਵਾ ਕਰਕੇ ਮਤਲਬ।
ਬੜੀ ਕਿਰਪਾ ਹੈ ਉਹਦੀ ਪਰਮਾਤਮਾ ਦੀ, ਜਿਹੜਾ ਇਹ ਲੰਗਰ ਲੱਗਦਾ ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਕੰਮ ਚੱਲਦਾ ਰਹੇ।
ਤੇ ਅੱਗੇ ਸਾਡੀ ਆਉਣ ਵਾਲੀ ਜਨਰੇਸ਼ਨ, ਬੱਚਿਆਂ ਨੂੰ ਆਪਾਂ ਇਹੀ ਦਿਸ਼ਾ ਔਰ ਨਿਰਦੇਸ਼ ਦੇ ਕੇ ਜਾਵਾਂਗੇ ਵੀ ਇਹ ਪਰੰਪਰਾ ਜਿਹੜੀ ਚਲਾਈ ਰੱਖੋ।
ਸਭ ਲੱਗੇ, ਨਾਲ ਲੱਗੇ।
ਸਾਰੇ ਨਾਲ ਨੇ ਜੀ, ਸਾਰੇ ਕਰਦੇ ਨੇ।
ਕਰਦੇ ਪਏ ਨੇ।
ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ।
ਸਭ ਕਰ ਰਹੇ ਨੇ, ਸਭ।
ਲੋ ਜੀ, ਬਹੁਤ ਵਧੀਆ ਪਰੰਪਰਾ ਜਿਹੜੀ ਇਹਨਾਂ ਵੱਲੋਂ ਨਿਭਾਈ ਜਾ ਰਹੀ ਆ ਉਹ ਪਰਿਵਾਰ ਵੱਲੋਂ। ਤੇ ਜਿਨ੍ਹਾਂ ਦਾ ਕਹਿਣਾ ਸੀ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਕਹਿ ਕੇ ਜਾਣਾ ਵੀ ਸਾਡੇ ਦਿਸ਼ਾ ਨਿਰਦੇਸ਼ ਜਿੱਦਾਂ ਸਾਡੇ ਵੱਡ ਵਡੇਰੇ ਕਹਿ ਕੇ ਗਏ ਆ ਵੀ ਗੁਰੂ ਸਾਹਿਬ ਦੇ ਜਿਹੜੀ ਇਹ ਸੋਭਤ ਹੈ ਲੰਗਰ ਦਾ, ਇਹ ਸੰਗਤਾਂ ਨੂੰ ਛਕਾਉਣ ਦੇ ਨਾਲ ਸਾਡੇ ਕਈ ਤਰ੍ਹਾਂ ਦੇ ਜਿਹੜੇ ਕਸ਼ਟ ਨਿਵਾਰੇ ਜਾਂਦੇ। ਇਹੀ ਪਰੰਪਰਾ ਜਿਹੜੀ ਹੈ ਅਸੀਂ ਆਪਣੇ ਬੱਚਿਆਂ ਨੂੰ ਦੇ ਕੇ ਜਾਵਾਂਗੇ ਕਿ ਉਹ ਵੀ ਆਪਣੇ ਬੱਚਿਆਂ ਨੂੰ ਲੈ ਕੇ ਅੱਗੇ ਚੱਲਣ, ਦਰ ਪੀੜ੍ਹੀ ਦਰ ਲੈ ਕੇ ਚੱਲਣ। ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਜੀ। ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਬਲਜੀਤ ਸਿੰਘ, ਅੰਮ੍ਰਿਤਸਰ।